ਸਾਰੀ ਰਾਤ ਤਕਰੀਬਨ ਬਾਰਿਸ਼ ਤੋਂ ਬਾਅਦ, ਕਿੰਨੇ ਘੰਟੇ ਹੋਣ ਤੋਂ ਬਾਅਦ, ਤਕਰੀਬਨ ਮੈਂ ਹੁਣ 9, 9:30 ਵਜੇ ਕਵਰ ਕਰ ਰਿਹਾ ਇਸ ਚੀਜ਼ ਨੂੰ, 9 ਵਜੇ ਤੱਕ ਵੀ ਕਚਹਿਰੀਆਂ ਦੇ ਇਸ ਇਲਾਕੇ ਦੇ ਵਿੱਚੋਂ ਬਾਰਿਸ਼ ਦਾ ਪਾਣੀ ਬਦਤਰ ਉਸੇ ਤਰ੍ਹਾਂ ਹੀ ਬਣਿਆ ਹੋਇਆ ਹੈ, ਨਿਕਲਿਆ ਹੀ ਨਹੀਂ ਇੱਥੋਂ। ਮਤਲਬ ਇੱਥੇ ਅਕਸਰ ਹੀ ਘੰਟਾ ਅੱਧਾ ਘੰਟਾ ਦੀ ਬਾਰਿਸ਼ ਨਾਲ ਇਹ ਹਾਲ ਹੋ ਜਾਂਦਾ ਹੈ ਕਿ ਸੜਕਾਂ ਦਰਿਆ ਬਣ ਜਾਂਦੀਆਂ। ਪਰ ਇਸ ਵਾਰ ਜਿਹੜੀ ਰਾਤ ਦੀ ਬਰਸਾਤ ਹੋਈ ਹੈ, ਤਕਰੀਬਨ ਹੀ ਬਹੁਤ ਜ਼ਿਆਦਾ ਲਗਾਤਾਰ 2 ਘੰਟੇ ਲਗਾਤਾਰ ਮੂਸਲਾਧਾਰ ਬਾਰਿਸ਼ ਹੋਈ ਹੈ, ਬੜੀ ਹੀ ਜ਼ਬਰਦਸਤ ਬਾਰਿਸ਼ ਹੋਈ ਹੈ, ਜਿਹਨੂੰ ਅੰਦਾਜ਼ਾ ਲਾ ਲਈਏ ਕਿ 2 ਘੰਟੇ ਤਾਂ ਜੰਮ ਕੇ ਬਰਸੀ ਹੈ, ਜਿਹਦੇ ਕਰਕੇ ਪਾਣੀ ਨੇ ਪੂਰਾ ਬਠਿੰਡਾ ਜਲਮਗਨ ਕਰ ਦਿੱਤਾ। ਤੁਹਾਨੂੰ ਪਤਾ ਹੈ, ਮੁਲਤਾਨੀਆ ਰੋਡ, ਪਾਵਰ ਹਾਊਸ ਰੋਡ, ਕਚਹਿਰੀਆਂ, ਇਹ ਖਾਸ ਮਾਲ ਰੋਡ, ਇਹ ਇਹੋ ਜਿਹੇ ਰੋਡ ਨੇ ਜਿਹੜੇ ਕਿ ਪਾਣੀ ਨਾਲ ਤਕਰੀਬਨ ਹੀ ਥੋੜ੍ਹੇ ਜਿਹੇ ਬਾਰਿਸ਼ ਨਾਲ ਹੀ ਭਰ ਜਾਂਦੇ ਨੇ। ਪਰ ਰਾਤ ਤਾਂ ਬਾਰਿਸ਼ ਹੋਈ ਬਹੁਤ ਜ਼ਿਆਦਾ, ਪਰ 5-6 ਘੰਟੇ ਬੀਤ ਜਾਣ ਦੇ ਬਾਅਦ ਵੀ ਪਾਣੀ ਦਾ ਇਹ ਨਿਕਾਸ ਬਠਿੰਡਾ ਦੇ ਇਸ ਏਰੀਏ ਵਿੱਚੋਂ ਨਹੀਂ ਹੋਇਆ। ਹਾਲਾਂਕਿ ਬਹੁਤ ਹੀ ਪਾਸ਼ ਏਰੀਆ ਹੈ। 2 ਦਿਨ ਦੀ ਛੁੱਟੀ ਰਹਿਣ ਕਾਰਨ ਅੱਜ ਲੋਕਾਂ ਨੇ ਕੰਮ ਕਰਨ ਦਾ ਦਿਨ ਸੀ। ਲੋਕ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਆਏ ਹੋਏ ਨੇ, ਪਰ ਰਸਤਾ ਨਾ ਹੋਣ ਦੇ ਕਾਰਨ ਬੱਸ ਸਟੈਂਡ ਵਾਲੇ ਪਾਸਿਓਂ ਸਿਰਫ ਐਂਟਰੀ ਹੈਗੀ ਹੈ ਡੀਸੀ ਦਫ਼ਤਰ ਨੂੰ, ਨਹੀਂ ਤਾਂ ਕਚਹਿਰੀਆਂ ਵਾਲੇ ਪਾਸੇ ਕਿਸੇ ਵੀ ਪਾਸੇ ਦੀ ਕੋਈ ਰਸਤਾ ਨਹੀਂ ਹੈ। ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹ ਹੈ ਪੋਲ ਖੋਲ੍ਹਦੀ ਹੋਈ ਤਸਵੀਰ। ਇਹ ਵੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡੀਸੀ ਦੇ ਦਫ਼ਤਰ ਦੇ ਵੱਲ ਦੀ ਰਸਤਾ ਹੈ, ਬਾਕੀ ਸਾਰੇ ਬੰਨਿਓ ਹੀ ਗੇਟ ਜਿਹੜੇ ਨੇ ਉਹ ਪਾਣੀ ਨੇ ਬੰਦ ਕਰ ਰੱਖੇ ਨੇ। ਇਹ ਪ੍ਰਬੰਧਕੀ ਕੰਪਲੈਕਸ ਦੇ ਪਿੱਛੋਂ ਦੀ ਐਂਟਰ ਹੋ ਰਿਹਾ ਮੈਂ। ਦੇਖੋ, ਬਾਹਰ ਕੁਛ ਇਹ ਜਾਨਵਰ ਵੀ ਬੈਠੇ ਹੋਏ ਨੇ, ਜਿਹੜੇ ਕਿ ਦੇਖੋ ਮਰਨ ਦੇ ਕਿਨਾਰੇ ਪਿਆ ਹੋਇਆ ਇੱਕ ਜਾਨਵਰ ਨਜ਼ਰ ਆ ਰਿਹਾ। ਪ੍ਰਬੰਧਕੀ ਕੰਪਲੈਕਸ ਦੇ ਵਿੱਚ ਦੀ ਐਂਟਰ ਹੋ ਕੇ ਮੈਂ ਪਿੱਛੋਂ ਦਿਖਾ ਰਿਹਾ, ਇਸ ਦਾ ਅਗਲੇ ਬੰਨੇ ਸੇਵਾ ਕੇਂਦਰ ਦਾ ਗੇਟ। ਜਦੋਂ ਆਪਾਂ ਕਚਹਿਰੀਆਂ ਵੱਲੋਂ ਐਂਟਰ ਹੁੰਦੇ ਹਾਂ, ਸੇਵਾ ਕੇਂਦਰ ਦੇ ਗੇਟ ਤੋਂ ਐਂਟਰ ਹੁੰਦੇ ਹਾਂ। ਦੇਖੋ ਕੀ ਮੰਜ਼ਰ ਨੇ, ਕੀ ਹਾਲਾਤ ਨੇ, ਕਿਸ ਤਰ੍ਹਾਂ 2 ਦਿਨ ਦੀ ਛੁੱਟੀ ਤੋਂ ਬਾਅਦ ਲੋਕ ਆਪਣਾ ਕੰਮ ਕਰਵਾਉਣਗੇ, ਕੀ ਕੰਮ ਹੋਏਗਾ। ਅਫਸਰ ਤਾਂ ਚਲੋ ਗੱਡੀਆਂ ਰਾਹੀਂ ਇੱਥੇ ਪਹੁੰਚ ਗਏ ਹੋਣਗੇ ਅੰਦਰ ਦਫ਼ਤਰਾਂ ਤੱਕ, ਪਰ ਜਿਨ੍ਹਾਂ ਲੋਕਾਂ ਨੇ ਕੰਮ ਕਰਵਾਉਣਾ ਹੈ, ਉਹ ਪਬਲਿਕ ਦੇਖੋ ਕਿਸ ਹਾਲਾਤ ਨਾਲ ਜਾਂ ਕਿਵੇਂ ਇੱਥੇ ਵਿਚਰ ਰਹੀ ਹੈ, ਕਿਸ ਤਰ੍ਹਾਂ ਪਾਣੀ ਦੇ ਵਿੱਚ ਦੀ ਇਹ ਕਚਹਿਰੀਆਂ ਵਾਲੇ ਲੋਕ ਆਪਣਾ ਕੰਮਕਾਰ ਕਰ ਰਹੇ ਨੇ। ਤਕਰੀਬਨ ਸਾਰਾ ਹੀ ਕਹਿ ਲਈਏ ਕਿ ਜੋ ਏਰੀਆ ਹੈ, ਚਾਰੋਂ ਪਾਸੇ ਆਫੀਸਰ ਦਾ ਇਹ ਜਿਹੜੀਆਂ ਰਿਹਾਇਸ਼ੀ ਨੇ, ਦਫ਼ਤਰੀ ਸਾਹਿਬ ਦੇ, ਡੀਐਸਪੀ ਸਾਹਿਬ ਦੇ ਜਾਂ ਮਹਿਲਾ ਥਾਣਾ ਹੈ, ਇਹ ਸਾਰਾ ਹੀ ਤਕਰੀਬਨ ਪਾਣੀ ਦੇ ਨਾਲ ਉਸ ਟਾਈਮ ਤੱਕ ਘਿਰਿਆ ਹੋਣਾ ਚਾਹੀਦਾ ਹੈ। ਪਰ ਬਾਰਿਸ਼ ਬੰਦ ਹੋਏ ਨੂੰ ਹੁਣ ਵੀ ਤਕਰੀਬਨ 11 12, ਖਬਰ ਬਣਾਉਣ ਤੱਕ 11 ਵੱਜਣ ਵਾਲੇ ਨੇ, ਤਕਰੀਬਨ ਹੀ 11 ਵਜੇ ਤੱਕ ਇਹ ਹਾਲਾਤ ਬਣੇ ਹੋਏ ਸਨ। ਪਾਣੀ ਦਾ ਕੋਈ ਵੀ ਨਿਕਾਸ ਹੋਣ ਦਾ ਬਠਿੰਡਾ ਦੇ ਵਿੱਚ ਹਜੇ ਤੱਕ ਕਿਸੇ ਨੇ ਕੋਈ ਹੱਲ ਨਹੀਂ ਲੱਭਿਆ। ਕਰੋੜਾਂ ਅਰਬਾਂ ਰੁਪਈਆਂ ਦੇ ਬਜਟ ਪਾਸ ਕੀਤੇ ਜਾਂਦੇ ਨੇ, ਕਰੋੜਾਂ ਅਰਬਾਂ ਰੁਪਈਏ ਹਮੇਸ਼ਾ ਲਗਾਏ ਜਾਂਦੇ ਨੇ, ਪਰ ਬਠਿੰਡੇ ਦੇ ਸੀਵਰੇਜ ਦਾ ਹੱਲ ਕਿਸੇ ਤੋਂ ਨਹੀਂ ਹੋ ਪਾਇਆ। ਕਹਿੰਦੇ ਨੇ ਸਿਆਣੇ ਨੇ, ਕਿਸੇ ਨੇ ਪੁੱਛਿਆ ਸੀ ਕਿ ਜੇ ਬਠਿੰਡਾ ਦਾ ਸੀਵਰੇਜ ਦਾ ਹੱਲ ਕਰਨਾ ਪਵੇ ਤਾਂ ਉਹ ਕਹਿੰਦੇ ਸੀ ਬਠਿੰਡੇ ਨੂੰ ਢਾਹ ਕੇ ਬਣਾਇਆ ਜਾਵੇ ਜਾਂ ਢਾਹ ਕੇ ਬਣਾਇਆ ਜਾਊ ਤਾਂ ਫੇਰ ਹੀ ਇਹ ਹੱਲ ਹੋ ਸਕਦਾ, ਪਰ ਇਹ ਹੋ ਨਹੀਂ ਸਕਦਾ ਜੀ, ਇਹ ਸੰਭਵ ਨਹੀਂ। ਇਹ ਦੇਖੋ, ਸਾਰੇ ਬੰਨੇ ਰਸਤੇ ਬੰਦ ਹੋਣ ਕਾਰਨ ਵਾਲਮੀਕ ਚੌਂਕ ਤੋਂ ਸੈਂਟ ਐਗਜ਼ੀਵਰਾ ਵਾਲਾ ਸਕੂਲ ਹੈ, ਜਿਹੜਾ ਉਹ ਰੋਡ ਹੈ ਭਾਗੂ ਰੋਡ ਨੂੰ ਜਾਈਦਾ, ਸਿਰਫ ਉਹੀ ਇੱਕ ਰਸਤਾ ਸੁੱਕਾ ਬਚਿਆ, ਜਿਸ ਕਰਕੇ ਸਾਰੀ ਟ੍ਰੈਫਿਕ ਉਧਰ ਦੀ ਹੋਣ ਕਰਕੇ ਤੇ ਇੱਧਰ ਵੀ ਇਹ ਤਕਰੀਬਨ ਹੁਣ ਵਾਲਮੀਕ ਚੌਂਕ ਤੋਂ ਲੈ ਕੇ ਤੇ ਭਾਗੂ ਵਾਲੇ ਚੌਂਕ ਤੱਕ ਇਹ ਪੂਰਾ ਰੋਡ ਜਾਮ ਸੀ। ਔਰ ਅੱਗੇ ਪੁਲਿਸ ਪ੍ਰਸ਼ਾਸਨ ਨੇ
ਇਹ ਏਰੀਏ ਦੇ ਵਿੱਚ ਦੇਖੋ ਪੂਰਾ ਟ੍ਰੈਫਿਕ ਲੱਗਾ ਹੋਇਆ ਔਰ ਪਬਲਿਕ ਕਿਵੇਂ ਪਰੇਸ਼ਾਨ ਹੋ ਰਹੀ ਹੈ।
ਖੋਲ੍ਹਣ ਦੀ ਕੋਸ਼ਿਸ਼
ਸਿਰਫ ਰੌਲਾ ਕਚਹਿਰੀਆਂ ਦੇ ਚਾਰੇ ਪਾਸੇ ਪਾਣੀ ਭਰਾ ਹੋਣ ਕਾਰਨ ਆਹੀ ਇੱਕ ਰਸਤਾ ਖੁੱਲ੍ਹਾ ਹੈ, ਜਿਸ ਕਾਰਨ ਸਾਰਾ ਹੀ ਆਵਾਜਾਈ ਇੱਧਰ ਦੀ ਹੋਣ ਕਾਰਨ ਇਹ ਜਾਮ ਲੱਗਾ ਹੋਇਆ ਹੈ। ਤਕਰੀਬਨ ਹੀ ਵਾਲਮੀਕ ਚੌਂਕ ਤੋਂ ਲੈ ਕੇ ਭਾਗੂ ਰੋਡ ਤੱਕ ਪੂਰਾ ਹੀ ਏਰੀਆ ਜਾਮ ਹੈ।
ਮੈਂ DDS news ਤੋਂ ਗੋਪੀ ਜੀਰੇਵਾਲਾ।